ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਮੋਸਟ ਡਿਮਾਂਡਿੰਗ, ਬਹੁਤ ਜਾਣਿਆਂ ਦੀ ਡਿਮਾਂਡ ਸੀ ਕਿ ਤੁਸੀਂ ਨੂਡਲਸ ਦੀ ਰੈਸਪੀ ਲੈ ਕੇ ਆਓ ਵੀ ਆਪਾਂ ਘਰੇ ਬਾਜ਼ਾਰ ਸਟਾਈਲ ਨੂਡਲਸ ਕਿੱਦਾਂ ਬਣਾ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਜਿਹੜੇ ਆਪਾਂ ਨੂੰ ਨੂਡਲਸ ਚਾਹੀਦੇ, ਉਹ ਹਾਕਾ ਨੂਡਲਸ ਚਾਹੀਦੇ ਆ। ਤੁਸੀਂ ਇਹ ਕਿਸੇ ਵੀ ਸ਼ਾਪ ਤੋਂ ਲੈ ਆ ਸਕਦੇ ਆ, ਉਹਨਾਂ ਨੂੰ ਜਾ ਕੇ ਇਹ ਕਹਿਣਾ ਵੀ ਸਾਨੂੰ ਹਾਕਾ ਨੂਡਲਸ ਚਾਹੀਦੇ ਆ। ਸੋ ਜਿਹੜੀ ਇਹਦੀ ਕੁਆਂਟੀਟੀ ਹੈ ਬਹੁਤ ਜ਼ਿਆਦਾ ਬਣ ਜਾਣੀ ਆ, ਇੱਕ ਪੈਕਟ ਦੇ ਨਾਲ ਹੀ ਬਹੁਤ ਜ਼ਿਆਦਾ ਬਣ ਜਾਣੇ ਆ, ਕਿਉਂਕਿ ਇਹ ਜਿਹੜੇ ਆ ਨੂਡਲਸ ਇਹ ਫੁੱਲ ਜਾਣੇ ਆ। ਸੋ ਮੈਂ ਪਾਣੀ ਜਿਹੜਾ ਆ ਰੱਖ ਦਿੱਤਾ, ਇਹ ਥੋੜਾ ਜਿਹਾ ਜਦੋਂ ਗਰਮ ਹੋਊਗਾ ਆਪਾਂ ਜਿਹੜੇ ਨੂਡਲਸ ਇਹਦੇ ਵਿੱਚ ਐਡ ਕਰ ਦਾਂਗੇ। ਇਹਦੇ ਵਿੱਚ ਤੁਸੀਂ ਹਾਫ ਵੀ ਬਣਾ ਸਕਦੇ ਆ, ਮੈਂ ਸਾਰੇ ਬਣਾਉਂਗੀ ਕਿਉਂਕਿ ਆਪਾਂ ਬਹੁਤ ਜਾਣੇ ਆ, ਬੱਚਿਆਂ ਨੂੰ ਵੀ ਖਵਾਉਣੇ ਆ, ਸੋ ਇਸ ਕਰਕੇ ਇਹਦੀ ਕੁਆਂਟੀਟੀ ਆਪਾਂ ਵੱਧ ਬਣਾਵਾਂਗੇ। ਜੇ ਤੁਸੀਂ ਪਾਣੀ ਗਰਮ ਦੇ ਵਿੱਚ ਪਾਉਣੇ ਆ ਤਾਂ ਤੁਸੀਂ ਇਹਨੂੰ 8 ਮਿੰਟ ਕੁੱਕ ਕਰਨਾ ਆ। ਟਾਈਮ ਦੇਖ ਲਿਓ, ਟਾਈਮ ਨੋਟ ਕਰ ਲਿਓ, ਪੂਰੇ 8 ਮਿੰਟ ਕੁੱਕ ਕਰਨਾ। ਜੇ ਤੁਸੀਂ ਇਹਨੂੰ ਠੰਡੇ ਪਾਣੀ 'ਚ ਪਾਉਣੇ ਆ ਫਿਰ ਇਹਨੂੰ 10 ਮਿੰਟ ਕੁੱਕ ਕਰ ਲਿਓ। ਤੇ ਆਪਾਂ ਜਿਹੜੇ ਨੂਡਲਸ ਹੁਣ ਇਹਦੇ ਵਿੱਚ ਐਡ ਕਰ ਦਿੱਤੇ ਆ। ਹੁਣ ਆਪਾਂ ਇਹਦੇ 'ਚ 2 ਟੇਬਲ ਸਪੂਨ, ਛੋਟੇ 2 ਚਮਚਿਆਂ ਦੇ ਹਿਸਾਬ ਨਾਲ ਇਹਦੇ 'ਚ ਆਇਲ ਪਾ ਦਾਂਗੇ। ਮੈਂ ਰਿਫਾਈਨਡ ਆਇਲ ਯੂਜ਼ ਕਰ ਰਹੀ ਹਾਂ, ਤੁਸੀਂ ਵੀ ਰਿਫਾਈਨਡ ਆਇਲ ਯੂਜ਼ ਕਰ ਸਕਦੇ ਆ। ਤੇ ਇਹਨੂੰ ਜਿਹੜਾ ਆ ਬੋਇਲ ਹੋਣਾ, ਟਾਈਮ ਦੇਖ ਲਿਓ ਸਹੀ, ਇਹਨੂੰ 8 ਮਿੰਟ ਹੀ ਕੁੱਕ ਕਰਨਾ, ਨਾ ਜ਼ਿਆਦੇ ਨਾ ਘੱਟ। ਸੋ 8 ਮਿੰਟ ਦੇ ਨਾਲ ਕੀ ਆ, ਤੁਹਾਨੂੰ ਜਿਹੜਾ ਆ ਇਹਦਾ ਉਹ ਸਹੀ ਰਹੂਗਾ, ਅੰਦਾਜ਼ਾ ਵੀ ਸਹੀ ਰਹੂਗਾ ਤੇ ਤੁਹਾਡੇ ਨੂਡਲਸ ਵੀ ਵਧੀਆ ਕੁੱਕ ਹੋ ਜਾਣਗੇ। ਓਨਾ ਟਾਈਮ ਜਿਹੜੀ ਆਪਾਂ ਚੌਪਿੰਗ ਕਰ ਲੈਂਦੇ ਆ। ਇਹਦੇ ਵਿੱਚ ਜਿਹੜੀਆਂ ਵੈਜੀਟੇਬਲਸ ਯੂਜ਼ ਕਰਨੀਆਂ ਆ, ਉਹ ਕਰਨੀ ਆ ਸ਼ਿਮਲਾ ਮਿਰਚ, ਗਾਜਰ ਤੇ ਬੰਦ ਗੋਭੀ ਤੇ ਅਨੀਅਨ। ਹੋਰ ਇਹਦੇ ਵਿੱਚ ਤੁਸੀਂ ਆਪਣੀ ਪਸੰਦ ਦੀਆਂ ਸਬਜ਼ੀਆਂ ਵੀ ਐਡ ਕਰ ਸਕਦੇ ਆ, ਜਿਹੜੀ ਤੁਹਾਨੂੰ ਪਸੰਦ ਆ, ਬਟ ਆਪਾਂ ਜਿਹੜੀਆਂ ਆ ਇਹੀ ਐਡ ਕਰਾਂਗੇ। ਤੇ ਇਹਨੂੰ ਬਰੀਕ ਬਰੀਕ ਜਿਹੜਾ ਆ ਸਬਜ਼ੀਆਂ ਨੂੰ ਕੱਟਣਾ ਆ, ਬਿਲਕੁਲ ਬਰੀਕ, ਮੋਟੀਆਂ ਨਹੀਂ ਰੱਖਣੀਆਂ, ਫੇਰ ਹੀ ਜਿਹੜੇ ਨੂਡਲਸ ਦੇ ਵਿੱਚ ਆ ਸਵਾਦ ਆਊਗਾ। ਸੋ ਇਹਨੂੰ ਮੈਂ ਵਿੱਚੋਂ ਕਲੀਅਰ ਕਰ ਲਿਆ ਚੰਗੀ ਤਰ੍ਹਾਂ, ਵਿੱਚ ਬੀ ਨਹੀਂ ਹੋਣੇ ਚਾਹੀਦੇ। ਤੇ ਹੁਣ ਆਪਾਂ ਜਿਹੜਾ ਇਹਨੂੰ ਬਰੀਕ ਬਰੀਕ ਜਿਹੜਾ ਕੱਟ ਲਾਂਗੇ। ਚੌਪਿੰਗ ਵੀ ਜਿਹੜੀ ਤੁਹਾਡੀ ਉਹ ਵਧੀਆ ਤਰੀਕੇ ਨਾਲ ਹੀ ਹੋਣੀ ਚਾਹੀਦੀ ਆ, ਫੇਰ ਹੀ ਜਿਹੜੀ ਚੀਜ਼ ਆ ਉਹ ਵਧੀਆ ਬਣਦੀ ਆ। ਗਾਜਰ ਨੂੰ ਕੱਟਣ ਦਾ ਸਟਾਈਲ ਦੱਸਦੀ ਆ। ਗਾਜਰ ਨੂੰ ਚੰਗੀ ਤਰ੍ਹਾਂ ਤੁਸੀਂ ਜਿਹੜਾ ਉੱਪਰੋਂ ਛਿਲਕਾ ਉਹ ਲਾਹ ਲੈਣਾ। ਇਸ ਸਾਈਜ਼ 'ਚ ਇਹਨੂੰ ਕੱਟਣਾ। ਹੁਣ ਇਹਦੇ ਸਲਾਈਸਿਸ ਜਿਹੜੇ ਆ ਉਹ ਇੱਦਾਂ ਹੀ ਲੈ ਲੈਣੇ ਤਾਂ ਇਹਨੂੰ ਬਰੀਕ ਬਰੀਕ ਕੱਟਣਾ।
ਹੁਣ ਆਪਣੇ ਜਿਹੜੇ ਆ 8 ਮਿੰਟ ਹੋ ਗਏ ਸੀ, ਇਹਨੂੰ ਆਪਾਂ ਕੱਢ ਲਾਂਗੇ ਨੂਡਲਸ ਨੂੰ। ਮੈਂ ਆ ਛਾਣਨੀ ਦੇ ਵਿੱਚ ਕੱਢਣ ਲੱਗੀ ਆ ਤੇ ਇਹਨੂੰ ਜਿਹੜਾ ਆਪਾਂ ਠੰਡੇ ਪਾਣੀ ਦੇ ਨਾਲ ਵਾਸ਼ ਕਰਨਾ ਆ। ਤਾਂ ਕਿ ਇਹ ਜਿਹੜੇ ਆ ਨਾਲ ਨਾ ਚਿਪਕਣ, ਵੀ ਆਪਣੇ ਜਿਹੜੇ ਨਿਊਡਲਸ ਆ ਉਹ ਕੱਲੇ ਕੱਲੇ ਰਹਿਣ। ਜੇ ਠੰਡੇ ਪਾਣੀ ਨਾਲ ਧੋਉਂਗੇ ਬਾਅਦ ਚ ਤਾਂ ਤੁਹਾਡੇ ਨੂਡਲਸ ਆ ਜਿਹੜੇ ਉਹ ਕੱਲੇ ਕੱਲੇ ਰਹਿਣਗੇ। ਇਹ ਛੋਟੀਆਂ ਛੋਟੀਆਂ ਟ੍ਰਿਕਸ ਹੁੰਦੀਆਂ ਆ, ਇਹਦੇ ਨਾਲ ਹੀ ਤੁਹਾਡੀ ਚੀਜ਼ ਜਿਹੜੀ ਉਹ ਵਧੀਆ ਬਣਦੀ ਆ। ਜੇ ਹੁਣ ਆਪਾਂ ਇੱਦਾਂ ਨਿਊਡਲਸ ਪਾ ਦਿੰਦੇ, ਵਿੱਚ ਆਇਲ ਨਾ ਪਾਉਂਦੇ, ਇਹਨੂੰ ਠੰਡੇ ਪਾਣੀ ਨਾਲ ਨਾ ਧੋਂਦੇ, ਫਿਰ ਆਪਣੇ ਜਿਹੜੇ ਆ ਨੂਡਲਸ ਉਹ ਚਿਪਕ ਜਾਣੇ ਸੀ ਤਾਂ ਉਹ ਵਧੀਆ ਨਹੀਂ ਸੀ ਬਣਨੇ। ਦੇਖੋ, ਨੂਡਲਸ ਕੱਲੇ ਕੱਲੇ ਆ। ਹੁਣ ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਆਪਾਂ ਚੌਪਿੰਗ ਕਰਕੇ ਇਹਨੂੰ ਲਾਵਾਂਗੇ ਤੜਕਾ। ਇਹਦੇ ਤੇ ਥੋੜਾ ਜਿਹਾ ਆਪਾਂ ਹੋਰ ਰਿਫਾਈਂਡ ਪਾ ਦਿੰਨੇ ਆ ਤਾਂ ਕਿ ਇਹ ਇਦਾਂ ਹੀ ਖਿਲੇ ਖਿਲੇ ਰਹਿਣ। ਬਹੁਤ ਹਲਕੇ ਹੱਥਾਂ ਨਾਲ। ਲਓ ਵੀ, ਪਿਆਜ਼ ਨੂੰ ਮੈਂ ਸੈਂਟਰ ਚੋਂ ਕੱਟ ਲਿਆ। ਇਹਨੂੰ ਪਿਆਜ਼ ਨੂੰ ਇਦਾਂ ਰੱਖ ਕੇ ਬਰੀਕ ਬਰੀਕ ਕੱਟਣੇ ਆ। ਤਾਂ ਕਿ ਜਿਹੜੇ ਆਪਣੇ ਆ ਪਿਆਜ਼ ਇਦਾਂ ਹੋ ਜਾਣ। ਆ ਵੇਖੋ, ਸਿੰਗਲ ਸਿੰਗਲ। ਬੰਦ ਗੋਭੀ ਵੀ ਜਿਹੜੀ ਆਪਾਂ ਬਰੀਕ ਬਰੀਕ ਕੱਟਣੀ ਆ ਏਦਾਂ।
ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਪਾਵਾਂਗੇ ਰਿਫਾਈਨਡ ਆਇਲ ਸਬਜ਼ੀਆਂ ਨੂੰ ਸੌਟੇ ਕਰਨੇ ਲਈ। ਸਬਜ਼ੀਆਂ ਜਿਹੜੀਆਂ ਆਪਾਂ ਸਾਰੀਆਂ ਕੱਟ ਲਈਆਂ ਸੀ, ਇਹਨਾਂ ਨੂੰ ਆਪਾਂ ਪਿਆਜ਼ਾਂ ਨੂੰ ਇੱਦਾਂ ਕਰ ਲਈਏ, ਲੱਛੇਦਾਰ ਜਿਹੇ ਬਣ ਜਾਣਗੇ ਪਿਆਜ਼। ਕੈਰਟ ਵੀ ਤੁਸੀਂ ਦੇਖ ਸਕਦੇ ਆ, ਗਾਜਰਾਂ ਵੀ ਐਨ ਸਲਾਈਸ ਵਧੀਆ ਕੀਤੇ ਆ, ਬੰਦ ਗੋਭੀ ਵੀ। ਇੰਨੀਆਂ ਹੀ ਬਰੀਕ ਰੱਖਿਓ, ਫੇਰ ਹੀ ਜਿਹੜਾ ਆ ਟੇਸਟ ਵਧੀਆ ਆਊਗਾ। ਤੇ ਬਹੁਤ ਸੌਖਾ ਤਰੀਕਾ ਆ, ਕੋਈ ਇਹਦੇ 'ਚ ਉਹ ਨਹੀਂ ਹੈਗਾ। ਤੇ ਨਿਊਡਲਸ ਵੀ ਤੁਸੀਂ ਦੇਖ ਸਕਦੇ ਆ, ਆਪਣੇ ਸਟਿਲ ਉਵੇਂ ਦੇ ਉਵੇਂ ਪਏ ਆ, ਕੋਈ ਵੀ ਨਿਊਡਲ ਚਿੰਬੜਿਆ ਨਹੀਂ ਹੈਗਾ। ਤੁਸੀਂ ਦੇਖੋ, ਕਿਉਂਕਿ ਆਪਾਂ ਇਹਨਾਂ ਨੂੰ ਸਹੀ ਕੁੱਕ ਕੀਤਾ ਆ ਤੇ ਇਹਦੇ ਵਿੱਚ ਆਇਲ ਪਾ ਕੇ ਰੱਖਿਆ ਸੀ, ਤਾਂ ਇਹ ਚਿੰਬੜਦੇ ਨਹੀਂ। ਜ਼ਿਆਦਾਤਰ ਰੀਜ਼ਨ ਇਹੀ ਹੁੰਦਾ ਆ ਵੀ ਆਪਣੇ ਜਿਹੜੇ ਨਿਊਡਲ ਉਹ ਚਿੰਬੜ ਜਾਂਦੇ ਆ, ਕਿਉਂਕਿ ਆਪਾਂ ਸਹੀ ਕੁੱਕ ਨਹੀਂ ਕਰਦੇ ਤੇ ਉਹਦੇ ਵਿੱਚ ਆਇਲ ਨਹੀਂ ਪਾਉਂਦੇ, ਉਹਨੂੰ ਠੰਡੇ ਪਾਣੀ ਨਾਲ ਨਹੀਂ ਧੋਂਦੇ ਤੇ ਬਾਅਦ 'ਚ ਨਹੀਂ ਆਇਲ ਪਾਉਂਦੇ। ਸਭ ਤੋਂ ਪਹਿਲਾਂ ਆਪਾਂ ਅਦਰਕ ਲਸਣ ਦਾ ਪੇਸਟ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ 'ਚ ਸਬਜ਼ੀਆਂ ਐਡ ਕਰਾਂਗੇ। ਕੜਾਹੀ ਥੋੜੀ ਡੂੰਘੀ ਲਿਓ, ਡੂੰਘੀ ਕੜਾਹੀ ਵਿੱਚ ਵਧੀਆ ਬਣਦੇ ਆ। ਹੁਣ ਇਹਦੇ 'ਚ ਐਡ ਕਰ ਦਾਂਗੇ ਬੰਦ ਗੋਭੀ। ਇਹਦੇ 'ਚ ਹੁਣ ਆਪਾਂ ਸਵਾਦ ਅਨੁਸਾਰ ਲੂਣ ਪਾਵਾਂਗੇ। ਤੇ ਇਹਨੂੰ ਮਿਕਸ ਕਰਾਂਗੇ। ਲੂਣ ਪਾਤਾ ਸੀ, ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਮਿਰਚ ਸਵਾਦ ਅਨੁਸਾਰ। ਇਹਨੂੰ ਕਰਾਂਗੇ ਮਿਕਸ। ਇਹਦੇ 'ਚ ਹਲਦੀ ਨਹੀਂ ਪਾਉਣੀ ਆਪਾਂ, ਕੱਲਾ ਲੂਣ ਤੇ ਮਿਰਚ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਸੌਸ। ਸਭ ਤੋਂ ਪਹਿਲਾਂ ਆਪਾਂ ਇਹਦੇ 'ਚ ਐਡ ਕਰਾਂਗੇ ਸੋਇਆ ਸੌਸ।
ਸੋਇਆ ਸੌਸ ਦੇ ਆਪਾਂ 2 ਢੱਕਣ ਐਡ ਕਰ ਦਾਂਗੇ। ਹੁਣ ਆਪਾਂ ਇਹਦੇ ਚ ਪਾਵਾਂਗੇ ਕੈਚਅਪ ਤੇ ਇਹਨੂੰ ਕਰਾਂਗੇ ਮਿਕਸ। ਹੁਣ ਆਪਾਂ ਇਹਦੇ ਚ ਐਡ ਕਰਾਂਗੇ ਨੂਡਲਸ। ਨੂਡਲਸ ਦੇਖੋ ਕੱਲੇ ਕੱਲੇ ਆਪਣੇ। ਤੇ ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਹੁਣ ਆਪਾਂ ਪਲੇਟਿੰਗ ਕਰਨ ਲੱਗੇ ਹਾਂ ਪਾਪਾ ਲਈ। ਪਾਪੇ ਨੂੰ ਕਰਾਵਾਂਗੇ ਟੇਸਟ। ਕੱਲਾ ਕੱਲਾ ਹਜੇ ਤੱਕ ਸਟਿਲ। ਤੇ ਪਾਪਾ ਨੂੰ ਆਪਾਂ ਦਿੰਨੇ ਆ ਤੇ ਉਹਨਾਂ ਦੇ ਰਿਵਿਊ ਲੈਂਦੇ ਆ, ਉਹਨਾਂ ਨੂੰ ਕਿੱਦਾਂ ਦੇ ਲੱਗੇ। ਨਾਲ ਦਿੰਨੇ ਆ ਕੈਚਅਪ ਤੇ ਚੱਲਦੇ ਆ ਪਾਪਾ ਕੋਲ। ਲਓ ਬਈ, ਪਾਪਾ ਨੂੰ ਆਪਾਂ ਨਿਊਡਲ ਟੇਸਟ ਕਰਾਉਣ ਲੱਗੇ ਆ ਤੇ ਪਾਪਾ ਪਹਿਲਾਂ ਸ਼ਕਲ ਦੱਸਣਗੇ ਕਿੱਦਾਂ ਦੀ ਆ, ਹੈਗੀ ਆ ਬਾਜ਼ਾਰੂ ਸਟਾਈਲ ਕਿ ਨਹੀਂ। ਆਪਾਂ ਉੱਤੇ ਪਾ ਦਈਏ ਕੈਚਅਪ।
ਬਹੁਤ ਵਧੀਆ ਬੇਟਾ ਬਣੇ ਆ ਬੇਟਾ ਨਿਊਡਲ। ਬਾਜ਼ਾਰ ਵਾਲੇ ਤਾਂ ਆਹ ਜਿਹੜੀਆਂ ਆਹ ਹੈਗਾ ਜਿਵੇਂ ਮਿਰਚ ਹੋ ਗਈ, ਆਹ ਚੀਜ਼ਾਂ ਪਾਉਂਦੇ ਨਹੀਂ, ਕੱਲੀਆਂ ਸੇਵੀਆਂ ਜਿਹੀਆਂ ਹੁੰਦੀਆਂ ਉਹਨਾਂ ਦੀਆਂ ਤਾਂ ਬਾਜ਼ਾਰ ਵਾਲਿਆਂ ਦੀਆਂ। ਬਾਕੀ ਟੇਸਟ ਆਪਾਂ ਚੈੱਕ ਕਰ ਲੈਂਦੇ ਹਾਂ ਹੁਣ।
ਟੇਸਟੀ ਬਹੁਤ ਬਣਿਆ, ਬਹੁਤ ਸਵਾਦ ਹੈ। ਇੱਕ ਜਿਹੜਾ ਉਹਨਾਂ ਦਾ ਹੁੰਦਾ, ਉਹਨਾਂ ਦਾ ਰਿਫਾਇੰਡ ਬਾਹਲਾ ਪਾਇਆ ਹੁੰਦਾ, ਤੇਲ ਜਿਹਾ ਬਾਹਲਾ ਪਾ ਦਿੰਦੇ ਆ, ਉਹ ਬਹੁਤ ਠੀਕ ਪਿਆ ਇਹ।
ਆਪਾਂ ਜ਼ਿਆਦਾ ਤੇਲ ਨਹੀਂ ਯੂਜ਼ ਕੀਤਾ, ਥੋੜ੍ਹਾ ਜਿਹਾ ਤੇਲ ਉਦੋਂ ਯੂਜ਼ ਕੀਤਾ ਸੀਗਾ ਤੇ ਜਿਹੜਾ ਨਿਊਡਲਸ 'ਤੇ ਪਾਇਆ ਸੀ ਉਹ ਵੀ ਬਹੁਤ ਘੱਟ ਪਾਇਆ ਸੀ, ਇਸ ਕਰਕੇ ਜ਼ਿਆਦਾ ਉਵੇਂ ਨਹੀਂ ਹੈਗਾ, ਤੇਲ ਤੇਲ ਨਹੀਂ ਹੈਗਾ। ਤੇ ਪਾਪੇ ਨੂੰ ਤਾਂ ਜਿਹੜੇ ਨੂਡਲਸ ਆ ਬਹੁਤ ਪਸੰਦ ਆਇਆ ਤੇ I hope ਤੁਹਾਨੂੰ ਵੀ ਵਧੀਆ ਲੱਗੀ ਹੋਊਗੀ ਰੈਸਪੀ ਤੇ ਘਰੇ ਜ਼ਰੂਰ ਬਣਾਇਓ, ਟਰਾਈ ਕਰਿਓ ਤੇ ਟਰਾਈ ਕਰਕੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਅਸੀਂ ਟਰਾਈ ਕੀਤੀ ਸੀਗੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।